Hamdard T V ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਤਾਂ ਮੈਂ ਹਾਂ ਭੁਪਾਲ ਸਿੰਘ। ਅਸੀਂ ਦਰਸ਼ਕਾਂ ਨੂੰ ਲੈ ਕੇ ਪਹੁੰਚੇ ਹਾਂ ਪੇਂਡੂ ਇਲਾਕੇ ਦੇ ਖੇਤਾਂ ਦੇ ਵਿੱਚ, ਕਿਉਂਕਿ ਕਿਸਾਨਾਂ ਦਾ ਸੰਘਰਸ਼ ਦਿੱਲੀ ਦੇ ਵਿੱਚ ਲਗਾਤਾਰ ਹੀ ਜਾਰੀ ਹੈ ਆਪਣੀਆਂ ਮੰਗਾਂ ਨੂੰ ਲੈ ਕੇ, ਖੇਤੀ ਕਾਨੂੰਨਾਂ ਨੂੰ ਲੈ ਕੇ। ਪਰ ਪਿੱਛੇ ਕਿਸ ਤਰ੍ਹਾਂ ਦੇ ਹਾਲਾਤ ਹਨ ਤੇ ਕਿਸ ਤਰ੍ਹਾਂ ਉਹਨਾਂ ਦੇ ਖੇਤੀ ਦੇ ਕੰਮ ਚੱਲਦੇ ਦਿਖਾਈ ਦੇ ਰਹੇ ਨੇ, ਉਹ ਤਸਵੀਰਾਂ ਅਸੀਂ ਖੇਤਾਂ ਤੋਂ ਦਿਖਾਉਣੀਆਂ ਚਾਹੁੰਦੇ ਹਾਂ ਆਪਣੇ ਦਰਸ਼ਕਾਂ ਨੂੰ ਕਿ ਤੁਸੀਂ ਦੇਖ ਸਕਦੇ ਹੋ ਕਿ ਇਹ ਪਿੰਡ ਜੋ ਕਿ ਔਲਖ ਬੇਰੀਆਂ ਦੇ ਲਾਗੇ ਚੋਚਨਾ ਪਿੰਡ ਹੈ, ਉੱਥੋਂ ਦੀਆਂ ਇਹ ਤਸਵੀਰਾਂ ਹਨ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ, ਕਿਉਂਕਿ ਇਸ ਪਿੰਡ ਦੇ ਜ਼ਿਆਦਾਤਰ ਜਿਹੜੇ ਕਿਸਾਨ ਨੇ ਉਹ ਮਜ਼ਦੂਰ ਸੰਘਰਸ਼ ਕਮੇਟੀ ਦੇ ਬੈਨਰ ਥੱਲੇ ਦਿੱਲੀ ਦੇ ਵਿੱਚ ਧਰਨੇ ਦੇ ਵਿੱਚ ਸ਼ਾਮਲ ਹੋਣ ਗਏ ਹੋਏ ਹਨ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਉਹਨਾਂ ਕਿਸਾਨਾਂ ਦੇ ਘਰਾਂ ਤੋਂ ਜਿਹੜੀਆਂ ਔਰਤਾਂ ਨੇ ਉਹ ਖੁਦ ਖੇਤੀ ਦਾ ਕੰਮ ਕਰਵਾਉਂਦੀਆਂ ਦਿਖਾਈ ਦੇ ਰਹੀਆਂ ਨੇ, ਕਿਉਂਕਿ ਗੰਨੇ ਦੀ ਫਸਲ ਦੀ ਕਟਾਈ ਚੱਲਦੀ ਦਿਖਾਈ ਦੇ ਰਹੀ ਹੈ। ਗੰਨੇ ਦੀ ਫਸਲ ਜਿਹੜੀ ਹੈ ਉਹ ਸ਼ੂਗਰ ਮਿੱਲਾਂ 'ਚ ਪਹੁੰਚਾਉਣੀ ਹੁੰਦੀ ਹੈ। ਕਿਸਾਨ ਜਿਹੜੇ ਨੇ ਉਹ ਲਗਾਤਾਰ ਹੀ ਧਰਨਿਆਂ 'ਚ ਬੈਠੇ ਹੋਏ ਹਨ, ਪਰ ਕਿਤੇ ਨਾ ਕਿਤੇ ਮੋਢੇ ਨਾਲ ਮੋਢਾ ਜੋੜ ਕੇ ਇਸ ਸੰਘਰਸ਼ ਦੇ ਵਿੱਚ ਉਹਨਾਂ ਕਿਸਾਨ ਦੇ ਪਰਿਵਾਰਾਂ ਦੇ ਵਿੱਚੋਂ ਔਰਤਾਂ ਜਿਹੜੀਆਂ ਨੇ ਉਹ ਵੀ ਆਪਣਾ ਸਹਿਯੋਗ ਦਿੰਦੀਆਂ ਦਿਖਾਈ ਦੇ ਰਹੀਆਂ। ਤੁਸੀਂ ਦੇਖ ਸਕਦੇ ਹੋ ਤਸਵੀਰਾਂ 'ਚ ਕਿਸ ਤਰੀਕੇ ਨਾਲ ਔਰਤਾਂ ਜਿਹੜੀਆਂ ਨੇ ਉਹ ਕਿਸਾਨੀ ਦਾ ਕੰਮ ਕਰਦੀਆਂ ਦਿਖਾਈ ਦੇ ਰਹੀਆਂ ਨੇ। ਕੁਝ ਔਰਤਾਂ ਨਾਲ ਚੱਲ ਕੇ ਗੱਲ ਵੀ ਕਰਦੇ ਹਾਂ ਕਿ ਕੀ ਕਹਿਣਾ ਚਾਹੁੰਦੇ ਨੇ ਇਸ ਸੰਘਰਸ਼ ਨੂੰ ਲੈ ਕੇ ਤੇ ਇਹਨਾਂ ਕੰਮਾਂ ਨੂੰ ਲੈ ਕੇ। ਕਿਸ ਤਰੀਕੇ ਨਾਲ ਦੇਖਦੇ ਹੋ, ਸੰਘਰਸ਼ ਲਗਾਤਾਰ ਜਾਰੀ ਆ, ਕਿਸਾਨ ਸਾਰੇ ਉੱਥੇ ਬੈਠੇ ਹੋਏ ਨੇ, ਤੁਸੀਂ ਘਰ ਦਾ ਕੰਮ ਵੀ ਕਰਦੇ ਦਿਖਾਈ ਦੇ ਰਹੇ ਹੋ, ਖੇਤਾਂ ਦਾ ਕੰਮ ਵੀ ਕਰਦੇ ਦਿਖਾਈ ਦੇ ਰਹੇ ਹੋ, ਕਿਸ ਤਰੀਕੇ ਨਾਲ ਦੇਖਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤੇ ਇਹ ਕਹਿੰਦੇ ਵੀ ਆਪਣਾ ਕੰਮ ਅਸੀਂ ਸਾਰਾ ਕਰੀ ਜਾ ਰਹੇ ਨਾ, ਪਰ ਮਰਦਾਂ ਤੋਂ ਬਗੈਰ ਇਹ ਕੰਮ ਨਹੀਂ ਚੱਲਦਾ, ਪਰ ਫਿਰ ਵੀ ਚਲਾਈ ਜਾ ਰਹੇ ਹਾਂ। ਆਪਣੇ ਬੱਚਿਆਂ ਨੂੰ ਇਹੀ ਹਿੰਮਤ, ਆਪਣੇ ਪਰਿਵਾਰ ਨੂੰ ਇਹੀ ਹਿੰਮਤ ਦੇਈ ਜਾਣ ਵੀ ਤੁਸੀਂ ਆਪਣੀ ਜੰਗ ਜਿੱਤ ਕੇ ਹੀ ਘਰ ਨੂੰ ਆਉਣਾ, ਇੱਥੇ ਦਾ ਕੰਮ ਆਪਾਂ ਸਭ ਚਲਾਈ ਜਾਵਾਂਗੇ, ਇੱਥੇ ਪਿੱਛੋਂ ਦਾ ਫਿਕਰ ਨਹੀਂ ਕੋਈ ਵੀ ਕਰਨਾ। ਆਪਣੇ ਕਾਨੂੰਨ ਰੱਦ ਕਰਾ ਕੇ ਹੀ ਆਉਣਾ। ਆਪਣੀ ਮਾਂ ਜ਼ਮੀਨ ਜਿਹੜੀ ਹੈ ਬੱਚੇ ਦੀ ਮਾਂ ਹੁੰਦੀ ਹੈ, ਆਪਣੀ ਮਾਂ ਨੂੰ ਬਚਾ ਕੇ ਹੀ ਘਰ ਆਉਣਾ।
ਤੇ ਸਰਕਾਰਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ? ਕਿਉਂਕਿ ਲਗਾਤਾਰ ਹੀ ਜੇ ਗੱਲ ਕੀਤੀ ਜਾਵੇ ਪਿਛਲੀ ਛੱਬੀ ਨਵੰਬਰ ਤੋਂ ਕਿਸਾਨ ਉੱਥੇ ਬੈਠੇ ਹੋਏ ਨੇ ਦਿੱਲੀ ਦੇ ਵਿੱਚ ਧਰਨੇ ਲਗਾ ਕੇ, ਪਰ ਹਾਲੇ ਤੱਕ ਸੁਣਵਾਈ ਨਹੀਂ ਹੋ ਰਹੀ। ਕੇਂਦਰ ਦੀ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਅਸੀਂ ਕੇਂਦਰ ਸਰਕਾਰ ਨੂੰ ਇਹ ਵੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਇਹ ਕਾਨੂੰਨ ਆਪਣੇ ਰੱਦ ਕਰੇ। ਜੋ ਵੀ ਮਹਿੰਗਾਈ ਉਹ ਵਧਾ ਰਿਹਾ ਹੈ ਵੀ ਖਰਚਾ ਨਹੀਂ ਚੱਲੇ, ਖਰਚਾ ਬਹੁਤ ਮੁਸ਼ਕਲ ਆ ਰਹੀ ਹੈ। ਆਪਣੀ ਮਹਿੰਗਾਈਆਂ ਨੂੰ ਆਪਣੀ ਉੱਥੇ ਹੀ ਰੋਕ ਦੇਵੇ ਤੇ ਕਾਨੂੰਨਾਂ ਨੂੰ ਰੱਦ ਕਰੇ ਤੇ ਕਿਸਾਨਾਂ ਤੇ ਮਿਹਰ ਆਪਣਾ ਕਰੇ ਆਪਣੀ, ਕਿ ਜੋ ਕਿ ਉਹਨਾਂ ਨੇ ਹੀ ਸਰਕਾਰ ਬਣਾਈ ਆ, ਪਬਲਿਕ ਨੇ ਨਹੀਂ ਸਰਕਾਰ ਬਣਾਈ ਹੈ, ਜਨਤਾ ਨੇ, ਤੇ ਇਹ ਸਰਕਾਰ ਉਹ ਉਹਨਾਂ ਦਾ ਸਾਥ ਦੇਵੇ ਕਿਸਾਨਾਂ ਦਾ।
ਜੀ ਬਿਲਕੁਲ, ਕਿਤੇ ਨਾ ਕਿਤੇ ਕਿਸਾਨ ਵੀਰਾਂ ਦੀਆਂ ਜਿਹੜੀਆਂ ਘਰੋਂ ਔਰਤਾਂ ਨੇ, ਉਹਨਾਂ ਦਾ ਵੀ ਇਹੀ ਕਹਿਣਾ ਹੈ ਕਿ ਕਿਸਾਨ ਸੰਘਰਸ਼ ਦੇ ਵਿੱਚ ਕਿਸਾਨ ਜਿਹੜੇ ਕੁੱਦੇ ਹੋਏ ਨੇ, ਉਹ ਉੱਥੇ ਸੰਘਰਸ਼ ਉਨੀ ਤੇਜ਼ੀ ਨਾਲ ਹੀ ਕਰਦੇ ਦਿਖਾਈ ਦੇਣ, ਪਿੱਛੇ ਦੀ ਬੇਫਿਕਰੀ ਰੱਖਣ, ਕਿਉਂਕਿ ਜਿਹੜਾ ਸੰਘਰਸ਼ ਵਿੱਢਿਆ ਹੋਇਆ ਉਸ ਨੂੰ ਜਿੱਤ ਕੇ ਹੀ ਵਾਪਸ ਆਉਣਾ ਹੈ, ਪਿਛਲਾ ਕੰਮ ਉਹਨਾਂ ਦੇ ਵੱਲੋਂ ਸੰਭਾਲਿਆ ਜਾਏਗਾ। ਕਿਸਾਨ ਜਿਹੜੇ ਵੀਰ ਸੰਘਰਸ਼ 'ਚ ਬੈਠੇ ਹੋਏ, ਉਹਨਾਂ ਦੀਆਂ ਬੇਟੀਆਂ ਵੀ ਇੱਥੇ ਨੇ, ਜਿਹੜੀਆਂ ਆਪਣੀਆਂ ਮਾਵਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੇਤੀ ਦਾ ਕੰਮ ਕਰਦੀਆਂ ਦਿਖਾਈ ਦੇ ਰਹੀਆਂ ਨੇ। ਇਹਨਾਂ ਨਾਲ ਵੀ ਗੱਲ ਕਰ ਲੈਂਦੇ ਹਾਂ, ਕਿਸ ਤਰੀਕੇ ਦਾ ਕੰਮ ਚੱਲਦਾ ਦਿਖਾਈ ਦੇ ਰਿਹਾ ਪਿੱਛੇ, ਕਿਉਂਕਿ ਜੇ ਗੱਲ ਕੀਤੀ ਜਾਵੇ ਘਰ ਦੇ ਮਰਦ ਤੋਂ ਬਗੈਰ ਖੇਤੀ ਦਾ ਕੰਮ ਨਹੀਂ ਹੁੰਦਾ, ਪਰ ਅੱਜ ਤੁਹਾਨੂੰ ਆਪ ਖੁਦ ਇਹ ਕੰਮ ਕਰਨੇ ਪੈ ਰਹੇ। ਕੀ ਕਹਿਣਾ ਚਾਹੁੰਦੇ ਹੋ ਇਹਨਾਂ ਕੰਮਾਂ ਨੂੰ ਲੈ ਕੇ ਤੇ ਸਰਕਾਰਾਂ ਨੂੰ?
ਹਾਂਜੀ ਹਾਂਜੀ ਮਤਲਬ ਕਿ ਕੰਮ ਕਰਨਾ ਥੋੜ੍ਹੀ ਔਖਿਆਈ ਤਾਂ ਹੁੰਦੀ ਹੈ, ਪਰ ਫਿਰ ਵੀ ਉਹਨੂੰ ਕਰਨਾ ਪੈਣਾ। ਜੋ ਮੋਦੀ ਨੇ ਬਿਆਨ, ਜੋ ਟੈਕਸ, ਜੋ ਮਤਲਬ ਕਿ ਸਭ ਕੁਝ ਮਤਲਬ ਕਿ ਕੀਤਾ, ਮਹਿੰਗਾ ਕੀਤਾ ਹੋਇਆ, ਉਹਨੂੰ ਹੁਣ ਮਤਲਬ ਕਿ ਕੁਛ ਕੁਛ ਨਾ ਕੁਛ ਸਸਤਾ, ਉਹਨੂੰ ਮਤਲਬ ਕਿ ਮੋਦੀ ਨੂੰ ਚਾਹੀਦਾ ਸਸਤਾ ਕਰਨਾ, ਹੈ ਨਾ। ਜਿਹੜੇ ਮਤਲਬ ਕਿ ਉਹਨੇ ਬਿਆਨ ਜਾਰੀ ਕੀਤੇ, ਉਹਨੂੰ ਰੱਦ ਕਰਨ। ਸਾਨੂੰ ਉਹਨਾਂ ਮਤਲਬ ਕਿ ਆਪਣੀ ਜ਼ਮੀਨਾਂ ਨੂੰ ਬਚਾਉਣ ਵਾਸਤੇ ਸਾਨੂੰ ਇਹ ਕੰਮ ਕਰਨਾ ਹੀ ਪੈਣਾ। ਹੁਣ ਕਿਸਾਨ ਸਾਡੇ ਦਿੱਲੀ ਗਏ ਸਾਰੇ, ਹੈ ਨਾ, ਅਸੀਂ ਅਸੀਂ ਉਹਨਾਂ ਦੇ ਨਾਲ, ਅਸੀਂ ਉਹਨਾਂ ਦਾ ਸਾਥ ਦੇਣ, ਹਰ ਇੱਕ ਕਦਮ ਕਦਮ 'ਤੇ ਅਸੀਂ ਉਹਨਾਂ ਦਾ ਸਾਥ ਦੇਵਾਂਗੇ। ਅਸੀਂ ਉਹਨਾਂ ਨੂੰ ਇਹੀ ਕਹਾਂਗੇ, ਤੁਸੀਂ ਮਤਲਬ ਕਿ ਜਿਹੜੀ ਸੰਘਰਸ਼ ਜਿਹੜਾ ਹੋ ਰਿਹਾ ਵਾ ਜਾਂ ਜੰਗ ਤੁਸੀਂ ਜਿੱਤ ਕੇ ਹੀ ਆਉਣਾ ਵਾ। ਜਿਹੜੇ ਬਿਆਨ ਮੋਦੀ ਨੇ ਜਾਰੀ ਕੀਤੇ, ਉਹ ਰੱਦ ਕਰਕੇ ਹੀ ਆਉਣਾ ਤੁਸੀਂ।
ਜੀ ਬਿਲਕੁਲ, ਇਹ ਉਹ ਜਜ਼ਬਾ ਹੈ ਇਹਨਾਂ ਔਰਤਾਂ ਦਾ ਵੀ ਜਿਹੜੇ ਆਪਣੇ ਕਿਸਾਨੀ ਦੇ ਕੰਮ ਨੂੰ ਲੈ ਕੇ ਆਪਣੇ ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀਆਂ ਦਿਖਾਈ ਦੇ ਰਹੀਆਂ ਨੇ, ਕਿਸਾਨੀ ਦਾ ਕੰਮ ਕਰਦੀਆਂ ਦਿਖਾਈ ਦੇ ਰਹੀਆਂ ਨੇ। ਕੁਝ ਹੋਰ ਵੀ ਮਹਿਲਾਵਾਂ ਇੱਥੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰ ਲੈਂਦੇ ਹਾਂ। ਕੀ ਕਹਿਣਾ ਚਾਹੁੰਦੇ ਹੋ? ਆਪਣੇ ਤੌਰ ਤੇ ਤੁਸੀਂ ਖੇਤੀ ਦਾ ਕੰਮ ਕਰਦੇ ਦਿਖਾਈ ਦੇ ਰਹੇ ਹੋ, ਪਰ ਦੂਜੇ ਪਾਸੇ ਜੇ ਗੱਲ ਕੀਤੀ ਜਾਵੇ ਕਿਸਾਨ ਸੰਘਰਸ਼ ਵਿੱਢਿਆ ਹੋਇਆ ਹੈ, ਸਰਕਾਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਇਸ ਕੰਮਾਂ ਨੂੰ ਲੈ ਕੇ, ਸੰਘਰਸ਼ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ?
ਹਾਂਜੀ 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 ਅਸੀਂ ਜੀ ਕਹਿੰਦੇ ਹਾਂ ਵੀ ਅਸੀਂ ਖੇਤੀਬਾੜੀ ਦਾ ਕੰਮ ਸੰਭਾਲਣ ਡਏ, ਦੇਖ ਲਓ।
ਸਰਕਾਰਾਂ ਨੂੰ ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਸਰਕਾਰਾਂ ਤੱਕ ਹਾਲੇ ਆਵਾਜ਼ ਪਹੁੰਚਦੀ ਦਿਖਾਈ ਨਹੀਂ ਦੇ ਰਹੀ?
ਹਾਂਜੀ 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 ਸਰਕਾਰਾਂ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਮੋਦੀ ਸਾਹਿਬ, ਹੱਥ ਜੋੜ ਕੇ ਬੇਨਤੀ ਆ ਵੀ ਇਹ ਰੱਦ ਕਰਨਾ ਚਾਹੀਦਾ। ਮਹਿੰਗਾਈ ਬਹੁਤ ਵੱਧ ਗਈ ਆ, ਬੱਚੇ ਵੇਖੋ ਸੜਕਾਂ ਦੇ ਉੱਤੇ ਧੱਕੇ ਖਾਣ ਡਏ ਆ, ਠੰਡ ਦੇ ਵਿੱਚ ਡਏ ਆ, ਮਾਵਾਂ ਇੱਥੇ ਤਰਲੇ ਲੈਣ ਡਈਆਂ, ਕੰਮ ਕਰਾਉਣ ਡਈਆਂ, ਨਾਲੇ ਬੱਚਿਆਂ ਵੱਲ ਧਿਆਨ ਵਾ, ਕਦੋਂ ਬੱਚੇ ਸਾਡੇ ਘਰ ਆਉਣ ਤੇ ਕਦੋਂ ਮਾਂ ਪਿਓ ਨੂੰ ਠੰਡ ਹੋਵੇ। ਤੇ ਅਸੀਂ ਇਹ ਕਹਿ ਰਹੇ ਹਾਂ ਵੀ ਜੰਗ ਜਿੱਤ ਕੇ ਆਪਣੇ ਘਰਾਂ ਨੂੰ ਆਉਣ ਤੇ ਆਪਣਾ ਹੱਕ ਲੈ ਕੇ ਮੁੜਨ।
ਜੀ ਬਿਲਕੁਲ, ਇਹ ਉਹ ਜਜ਼ਬਾ ਹੈ ਪੰਜਾਬ ਦੀਆਂ ਧੀਆਂ ਦਾ, ਪੰਜਾਬ ਦੀਆਂ ਮਾਵਾਂ ਦਾ, ਜਿਹੜੇ ਇੱਕ ਤਾਂ ਆਪਣੇ ਬੱਚੇ ਜਿਹੜੇ ਸੰਘਰਸ਼ ਲਈ ਦਿੱਲੀ ਬੈਠੇ ਹੋਏ ਨੇ ਉਹਨਾਂ ਦੇ ਵਾਸਤੇ ਅਰਦਾਸਾਂ ਕਰਦੀਆਂ ਦਿਖਾਈ ਦੇ ਰਹੀਆਂ ਨੇ ਕਿ ਉਹ ਜਿੱਤ ਪ੍ਰਾਪਤ ਕਰਕੇ ਆਪਣਾ ਹੱਕ ਲੈ ਕੇ ਵਾਪਸ ਆਉਣ।
ਹਾਂਜੀ ਹਾਂਜੀ ਹਾਂਜੀ
ਦੂਸਰੀ ਤਰਫ ਕਿਤੇ ਨਾ ਕਿਤੇ ਖੇਤਾਂ ਦੇ ਵਿੱਚ ਵੀ ਜੂਝਦੀਆਂ ਦਿਖਾਈਆਂ ਦੇ ਰਹੀਆਂ ਨੇ, ਖੇਤੀ ਦਾ ਕੰਮ ਕਰਦੀਆਂ ਦਿਖਾਈ ਦੇ ਰਹੀਆਂ ਨੇ। ਸਵਾਲ ਇੱਕ ਹੀ ਹੈ ਕਿ ਖੇਤੀ ਕਾਨੂੰਨ ਵਾਪਸ ਲਏ ਜਾਣ, ਮੰਗ ਇੱਕ ਹੀ ਹੈ, ਖੇਤੀ ਕਾਨੂੰਨ ਜਲਦ ਤੋਂ ਜਲਦ ਵਾਪਸ ਲਏ ਜਾਣ।
ਹਾਂਜੀ ਹਾਂਜੀ।
ਦੇਖਣਾ ਹੁਣ ਇਹ ਹੋਏਗਾ ਕਿ ਕੇਂਦਰ ਦੇ ਕੰਨਾਂ ਤੱਕ ਇਹ ਆਵਾਜ਼ ਕਦੋਂ ਪਹੁੰਚਦੀ ਹੈ ਤੇ ਕਦੋਂ ਕੇਂਦਰ ਸਰਕਾਰ ਇਹਨਾਂ ਕਿਸਾਨਾਂ ਦੀ ਇਹ ਮੰਗ ਨੂੰ ਸੁਣਦਿਆਂ ਹੋਇਆਂ ਕੋਈ ਵਧੀਆ ਫੈਸਲਾ ਲੈਂਦੀ। ਕੈਮਰਾ ਪਰਸਨ ਨਿਸ਼ਾਂਤ ਗੋਇਲ ਦੇ ਨਾਲ ਭੂਪਾਲ ਸਿੰਘ, ਹਮਦਰਦ ਟੀਵੀ, ਗੁਰਦਾਸਪੁਰ, ਬਟਾਲਾ।